ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ, ਮਨੋਵਿਗਿਆਨ ਅਤੇ ਮਾਨਸਿਕ ਤੰਦਰੁਸਤੀ। ਸਤਿਕਾਰਯੋਗ ਮੁੱਖ ਅਧਿਆਪਕ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਂ ਇਹ ਹੈ। ਤੁਸੀਂ ਆਪਣੀ ਜਮਾਤ ਤੇ ਨਾਮ ਬੋਲੋਗੇ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਮਨੋਵਿਗਿਆਨ ਅਤੇ ਮਾਨਸਿਕ ਤੰਦਰੁਸਤੀ। ਆਪਾਂ ਅੱਜ ਇੱਕ ਅਜਿਹੇ ਵਿਸ਼ੇ ਬਾਰੇ ਗੱਲ ਕਰਾਂਗੇ ਜੋ ਅਕਸਰ ਅਣਦੇਖਾ ਕਰ ਦਿੱਤਾ ਜਾਂਦਾ ਹੈ। ਇਹ ਵਿਸ਼ਾ ਹੈ ਮਨੋਵਿਗਿਆਨ ਅਤੇ ਮਾਨਸਿਕ ਤੰਦਰੁਸਤੀ। ਅਸੀਂ ਸਰੀਰਕ ਤੰਦਰੁਸਤੀ ਦੀ ਗੱਲ ਤਾਂ ਕਰਦੇ ਹਾਂ, ਪਰ ਮਾਨਸਿਕ ਤੰਦਰੁਸਤੀ ਨੂੰ ਅੱਖੋਂ ਪਰੋਖੇ ਕਰ ਦਿੰਦੇ ਹਾਂ। ਮਨ ਇੱਕ ਅਜਿਹਾ ਸ਼ਕਤੀਸ਼ਾਲੀ ਹਥਿਆਰ ਹੈ, ਜੇ ਇਹ ਤੰਦਰੁਸਤ ਹੋਵੇ ਤਾਂ ਇਨਸਾਨ ਕੋਈ ਵੀ ਮੰਜ਼ਿਲ ਹਾਸਲ ਕਰ ਸਕਦਾ ਹੈ। ਮਨ ਸਿਰਫ ਸੋਚਣ ਵਾਲਾ ਯੰਤਰ ਨਹੀਂ ਹੈ, ਇਹ ਸਾਡੀ ਜ਼ਿੰਦਗੀ ਦਾ ਕੇਂਦਰ ਹੈ। ਜਿਵੇਂ ਸਾਡੇ ਸਰੀਰ ਨੂੰ ਭੋਜਨ ਦੀ ਲੋੜ ਹੁੰਦੀ ਹੈ, ਉਵੇਂ ਮਨ ਨੂੰ ਵੀ ਸਕਾਰਾਤਮਕ ਸੋਚ, ਆਰਾਮ, ਸ਼ਾਂਤੀ ਅਤੇ ਸਹਿਯੋਗ ਦੀ ਲੋੜ ਹੁੰਦੀ ਹੈ। ਮਨ ਦੇ ਤਿੰਨ ਪੱਧਰ ਹਨ: ਚੇਤਨ ਮਨ, ਜੋ ਅਸੀਂ ਹੋਸ਼ ਵਿੱਚ ਕਰਦੇ ਹਾਂ; ਅਚੇਤਨ ਮਨ, ਜੋ ਸਾਡੀਆਂ ਆਦਤਾਂ ਅਤੇ ਭਾਵਨਾਵਾਂ ਨੂੰ ਚਲਾਉਂਦਾ ਹੈ; ਅਧਿਚੇਤਨ ਮਨ, ਜੋ ਸਾਡੀ ਅਸਲੀ ਸ਼ਕਤੀ ਹੈ। ਜਿਸ ਤਰ੍ਹਾਂ ਅਸੀਂ ਆਪਣੇ ਸਰੀਰ ਲਈ ਕਸਰਤ ਕਰਦੇ ਹਾਂ, ਤਿਵੇਂ ਮਨ ਲਈ ਵੀ ਸਾਡੇ ਵਿਚਾਰ, ਵਾਤਾਵਰਨ ਅਤੇ ਸੰਗਤ ਸੁਚੱਜੀ ਹੋਣੀ ਚਾਹੀਦੀ ਹੈ। ਮਾਨਸਿਕ ਤੰਦਰੁਸਤੀ ਦੇ ਕਈ ਲੱਛਣ ਹਨ, ਜਿਵੇਂ ਆਪਣੇ ਆਪ ਨੂੰ ਸਮਝਣਾ, ਦਬਾਅ ਨੂੰ ਸੰਭਾਲਣ ਦੀ ਸਮਰੱਥਾ, ਖੁਸ਼ ਰਹਿਣਾ ਅਤੇ ਹੋਰਾਂ ਨੂੰ ਖੁਸ਼ੀ ਦੇਣਾ, ਹੌਸਲਾ ਨਾ ਟੁੱਟਣਾ। ਅਸੀਂ ਕਈ ਤਰੀਕਿਆਂ ਨਾਲ ਮਾਨਸਿਕ ਤੰਦਰੁਸਤੀ ਨੂੰ ਸੰਭਾਲ ਸਕਦੇ ਹਾਂ, ਜਿਵੇਂ ਯੋਗਾ ਕਰਕੇ ਅਤੇ ਆਪਣੀ ਜ਼ਿੰਦਗੀ ਦੇ ਮੌਜੂਦਾ ਪਲਾਂ ਵਿੱਚ ਜੀ ਕੇ। ਜੇ ਸਾਨੂੰ ਕੋਈ ਮਾਨਸਿਕ ਪਰੇਸ਼ਾਨੀ ਹੈ ਤਾਂ ਉਸ ਨੂੰ ਦੋਸਤ, ਪਰਿਵਾਰ ਜਾਂ ਮਾਨਸਿਕ ਸਲਾਹਕਾਰ ਨਾਲ ਸਾਂਝੀ ਕਰੋ। ਚੁੱਪ ਰਹਿਣ ਨਾਲ ਮਨ 'ਤੇ ਬੋਝ ਪੈਂਦਾ ਹੈ। ਹਰ ਰੋਜ਼ ਤਿੰਨ ਚੀਜ਼ਾਂ ਕਾਪੀ 'ਤੇ ਲਿਖੋ ਜਿਨ੍ਹਾਂ ਲਈ ਤੁਸੀਂ ਧੰਨਵਾਦੀ ਹੋ। ਹਰ ਰੋਜ਼ 1 ਤੋਂ 2 ਘੰਟੇ ਲਈ ਸੋਸ਼ਲ ਮੀਡੀਆ ਤੋਂ ਬਿਨਾਂ ਬੈਠੋ। ਅਜਿਹਾ ਕਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਸਾਡੇ ਪੰਜਾਬੀ ਸੱਭਿਆਚਾਰ ਵਿੱਚ ਚੜ੍ਹਦੀ ਕਲਾ ਦੀ ਵਧੀਕ ਮਹੱਤਤਾ ਰਹੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, "ਸਾਵਧਾਨ ਰਹਿਣਾ ਪਰ ਕਦੇ ਡਰਨਾ ਨਹੀਂ। ਮਨ ਜਿੱਤਿਆ, ਜੱਗ ਜਿੱਤਿਆ।" ਚੜ੍ਹਦੀ ਕਲਾ ਇੱਕ ਆਤਮਿਕ ਤੰਦਰੁਸਤੀ ਦੀ ਨਿਸ਼ਾਨੀ ਹੈ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਮਾਨਸਿਕ ਤੰਦਰੁਸਤੀ ਸਿਰਫ ਮਨ ਦੀ ਗੱਲ ਨਹੀਂ, ਇਹ ਜ਼ਿੰਦਗੀ ਜਿਉਣ ਦਾ ਢੰਗ ਹੈ। ਆਪਣੇ ਮਨ ਨਾਲ ਦੋਸਤੀ ਕਰੋ, ਜੀਵਨ ਨੂੰ ਨਵੇਂ ਨਜ਼ਰੀਏ ਨਾਲ ਦੇਖੋ, ਖੁਸ਼ ਰਹੋ ਅਤੇ ਹੋਰਾਂ ਨੂੰ ਵੀ ਖੁਸ਼ ਰੱਖੋ। ਆਪਣਾ ਮਨ ਸਦਾ ਚੜ੍ਹਦੀ ਕਲਾ ਵਿੱਚ ਰੱਖੋ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਭਾਸ਼ਣ, ਮਨੋਵਿਗਿਆਨ ਅਤੇ ਮਾਨਸਿਕ ਤੰਦਰੁਸਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.